ਅੱਧੀ ਕਿੱਕ ਤੇ, ਦੇਖਿਓ ਵੱਡੇ ਬਾਈ, ਦੇਖਿਓ, ਦੇਖਿਓ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ? ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ? ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ? ਕਾਲੀ ਜੀਨ ਪਰਾਂ ਰੱਖਦਾ ਪਜਾਮਾ, ਜੀਨ ਪਰਾਂ ਰੱਖਦਾ ਪਜਾਮਾ, ਹੋਰ ਦੱਸ ਕੀ ਭਾਲਦੀ? ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ? ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ?
ਕੌਣ ਨੇ ਉਹ ਸਿੰਗਰ ਜਿਹੜੇ ਕਿ ਸਟੇਜ ਸ਼ੇਅਰ ਨਹੀਂ ਕਰਦੇ? ਉਸ ਤੋਂ ਬਾਅਦ ਰਣਜੀਤ ਬਾਵੇ ਦੀ ਗੱਲ ਕਰ ਲਈਏ ਤੇ ਆਏ ਦਿਨ ਨਵੇਂ ਤੋਂ ਨਵਾਂ ਜਿਹੜਾ ਕਿ ਮੁੰਡਾ ਸਟੇਜ ਦੇ ਉੱਪਰ ਚੜ੍ਹਨ ਦਿਆ ਆ। ਹੁਣ ਇਹ ਵੀਰ ਦਾ ਹਾਲੇ ਤੱਕ ਨਹੀਂ ਪਤਾ ਲੱਗਾ ਕਿ ਜਿੱਥੇ ਪ੍ਰੋਗਰਾਮ ਲਗਾਉਣ ਗਿਆ ਸੀਗਾ ਉੱਥੋਂ ਦਾ ਮੁੰਡਾ ਆ ਜਾਂ ਰਣਜੀਤ ਬਾਵੇ ਦੀ ਟੀਮ ਦਾ ਬੰਦਾ ਆ, ਪਰ ਇੰਨਾ ਵਧੀਆ ਸਰਤਾਜ ਦਾ ਗਾਣਾ ਗਾਇਆ ਆ। ਜਿਸ ਤੋਂ ਬਾਅਦ ਤੁਸੀਂ ਸੋਚਣ ਵਾਲੀ ਗੱਲ ਇਹ ਹੋਵੇਗੀ, ਇੱਕ ਤੋਂ ਇੱਕ ਸਿੰਗਰ ਜਿਹੜਾ ਕਿ ਸਟੇਜ ਦੇ ਉੱਪਰ ਖਲੋਤਾ ਹੋਇਆ ਸੀਗਾ। ਮਿਊਜ਼ਿਕ ਦਾ ਆਰਟਿਸਟ ਜਿਹੜਾ ਕਿ ਦਾ ਕਿੰਡ ਆ, ਉਹ ਵੀ ਸਟੇਜ ਦੇ ਉੱਪਰ ਮੌਜੂਦ ਸੀਗਾ। ਕਿਸੇ ਵੀ ਚਿਹਰੇ ਦੇ ਉੱਤੇ ਅਸੀਂ ਕੋਈ ਵੀ ਸ਼ਿਕਤ ਨਹੀਂ ਦੇਖੀ ਇਸ ਵੀਡੀਓ ਦੇ ਵਿੱਚ। ਕਿਸੇ ਨੇ ਨਹੀਂ ਕਿਹਾ ਕਿ ਤੂੰ ਆਹ ਗਾਣਾ ਕਿਉਂ ਗਾਇਆ ਜਾਂ ਤੁਸੀਂ ਇਹ ਸਿੰਗਰ ਦਾ ਗਾਣਾ ਕਿਉਂ ਗਾਇਆ, ਕਿਉਂਕਿ ਸਰਤਾਜ ਨੂੰ ਸਾਰਿਆਂ ਨੇ ਸੁਣਦੇ ਆ। ਬੜੇ ਹੀ ਇੱਕ ਕਹਿ ਸਕਦੇ ਹਾਂ ਠੰਡੇ ਸੁਭਾਅ ਵਾਲਾ ਬੰਦਾ ਹੈਗਾ ਸਰਤਾਜ। ਉਸੇ ਤਰ੍ਹਾਂ ਰਣਜੀਤ ਬਾਵੇ ਨੇ ਹੁਣ ਮੈਂ ਕਹਿੰਦਾ ਕਮਾਲ ਹੀ ਕਰ ਦਿੱਤੀ, ਆਪਣੇ ਗਾਣਿਆਂ ਦੇ ਨਾਲ ਨਾਲ ਪੰਜਾਬ ਦੇ ਹੋਰ ਜਿੰਨੇ ਵੀ ਮੁੰਡੇ ਨੇ ਉਹਨਾਂ ਨੂੰ ਵੀ ਅੱਗੇ ਲੈ ਕੇ ਆ ਰਿਹਾ। ਤੇ ਤੁਸੀਂ ਸਾਰੇ ਜਾਣੇ ਇਹਨਾਂ ਦੇ ਸ਼ੋਆਂ ਨੂੰ ਦੇਖ ਕੇ ਆਨੰਦ ਮਾਣ ਸਕਦੇ ਹੋ ਕਿ ਕਿਵੇਂ ਰਣਜੀਤ ਬਾਵੇ ਨੇ ਉੱਥੇ ਰੰਗ ਬੰਨੇ ਸੀਗੇ। ਇੱਕ ਟਾਈਮ ਤੇ ਰਣਜੀਤ ਬਾਵਾ ਗਾਉਂਦਿਆ ਹੁੰਦਾ ਆ, ਜਿਵੇਂ ਹੀ ਉਹਦੇ ਨਾਲ ਮੁੰਡੇ ਉਹਨੂੰ ਗੱਲ ਕਰਨ ਵਾਸਤੇ ਪਿੱਛੇ ਲੈ ਕੇ ਆਉਂਦੇ ਨੇ, ਮਾਈਕ ਉਹ ਮੁੰਡੇ ਦੇ ਹੱਥ ਦੇ ਦਿੰਦਾ ਆ ਤੇ ਕਹਿੰਦਾ ਕਿ ਕੋਈ ਭੰਗੜੇ ਵਾਲਾ ਗਾਣਾ ਗਾ। ਸਾਰਿਆਂ ਨੂੰ ਮੈਂ ਕਹਿੰਦਾ ਕਿ ਇੱਕ ਹਿਸਾਬ ਦਾ ਨਚਾਉਣਾ ਚਾਹੁੰਦਾ ਸੀਗਾ ਰਣਜੀਤ ਬਾਵਾ। ਉਸ ਤੋਂ ਪਹਿਲਾਂ ਹੀ ਜਿਹੜੀ ਕਿ ਉਹਦੇ ਕੋਲੋਂ ਮਾਈਕ ਉਹ ਦੂਸਰੇ ਮੁੰਡੇ ਦੇ ਹੱਥ ਵਿੱਚ ਦੇ ਦਿੰਦਾ ਤੇ ਉਹ ਸਿਰਫ ਉਹਨੂੰ ਕਹਿੰਦਾ ਹੈ ਕਿ ਤੂੰ ਹੁਣ ਕੋਈ ਗਾਣਾ ਸੁਣਾ ਇਹਨਾਂ ਨੂੰ। ਬਾਕੀ ਤੁਸੀਂ ਰਣਜੀਤ ਬਾਵੇ ਦੇ ਬਾਰੇ ਹੋਰ ਕੀ ਕੁਝ ਕਹਿਣਾ ਚਾਹੋਗੇ? ਇੱਕ ਉਹ ਕਾਫੀ ਜ਼ਿਆਦਾ ਗੱਲ ਦੇ ਉੱਤੋਂ ਟਰੋਲ ਵੀ ਹੋ ਰਿਹਾ, ਜਿਹਦੇ ਵਿੱਚ ਊਹੂੰ ਊਹੂੰ ਕਰਕੇ ਉਹਨੇ ਮਿਊਜ਼ਿਕ ਦੇ ਵਿੱਚ ਦਿੱਤਾ ਸੀਗਾ ਕਿ ਆ ਇੱਥੇ ਵਧੀਆ ਲੱਗੂਗਾ। ਇੱਦਾਂ ਦੀਆਂ ਤੁਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀਆਂ ਹੋਰ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ।